ਪੰਜਾਬ ਦੀ ਖਬਰ ਲੈਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ। ਸੋ ਉਮੀਦਾਂ ਜਾਗੀਆਂ ਸੀ, ਕੁਛ ਨਾ ਕੁਛ ਪੰਜਾਬ ਦੇ ਇਸ ਦੁੱਖ ਦੀ ਘੜੀ 'ਚ ਬਹੁਤ ਸਾਰਾ ਰਿਲੀਫ ਫੰਡ ਦੇ ਕੇ ਜਾਣ। ਸਾਡੇ ਵੱਲੋਂ ਮੰਗ ਵੀ ਕੀਤੀ ਗਈ ਕਿ 60,000 ਕਰੋੜ ਰੁਪਈਆ ਪੰਜਾਬ ਦਾ ਆਪਣਾ, ਤਕਰੀਬਨ 60,000 ਕਰੋੜ ਰੁਪਈਆ ਜਿਹੜਾ ਬਕਾਇਆ ਰਾਸ਼ੀ ਆ, ਉਹ ਦੇ ਕੇ ਜਾਣ। ਨਾਲ ਦੀ ਨਾਲ 20,000 ਇਹ ਰਿਲੀਫ ਫੰਡ ਹੜ੍ਹ ਪੀੜਤਾਂ ਪਰਿਵਾਰਾਂ ਨੂੰ ਜ਼ਰੂਰ ਅਨਾਉਂਸ ਕਰਕੇ ਜਾਇਓ। ਉੱਥੇ ਬੈਠੇ, ਉੱਥੇ ਕਹਿੰਦੇ ਨੇ ਜੀ ਤੁਸੀਂ ਆਪਣੇ ਮੋਬਾਇਲ ਜਮ੍ਹਾਂ ਕਰਾ ਦਿਓ ਜੀ। ਅਸੀਂ ਕਿਹਾ ਅਸੀਂ ਤੁਹਾਨੂੰ ਕਿਉਂ ਫੜਾ ਦਈਏ? ਅਸੀਂ ਆਪਣੇ ਇੱਕ ਅਫਸਰ ਨੂੰ ਬੁਲਾਇਆ, ਉਹਨੂੰ ਆਪਣੇ ਮੋਬਾਇਲ ਦੇ ਦਿੱਤੇ ਕਿ ਸਾਡੀ ਗੱਡੀਆਂ 'ਚ ਰੱਖ ਦਿਓ। ਪ੍ਰੋਟੋਕੋਲ ਅਫਸਰ ਆਇਆ ਵੀ ਤੁਸੀਂ ਇਸੇ ਤਰ੍ਹਾਂ ਹੀ ਨਮਸਕਾਰ ਕਰਨੀ ਹੈ ਜੀ, ਹੱਥ ਨਹੀਂ ਮਿਲਾਉਣਾ। ਮੈਂ ਕਿਹਾ ਯਾਰ ਸਾਨੂੰ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਜਾਓ। ਉਹਨਾਂ ਨੇ ਆਪ ਹੀ ਆ ਕੇ ਕਿਹਾ ਕਿ ਹਿਮਾਚਲ ਦਾ ਤੇ ਕੁਛ ਨੁਕਸਾਨ ਨਹੀਂ, ਬਹੁਤ ਥੋੜ੍ਹਾ, ਪੰਜਾਬ ਦਾ ਬਹੁਤ ਨੁਕਸਾਨ ਆ, ਅਸੀਂ ਦੇਖ ਕੇ ਆਏ ਉੱਪਰੋਂ ਹੈਲੀਕਾਪਟਰ ਦੇ ਰਾਹੀਂ। ਅਸੀਂ ਮਗਰ ਜਾਣ ਲੱਗੇ, ਸਾਨੂੰ ਰੋਕਤਾ, ਨਹੀਂ ਤੁਹਾਡਾ ਇਸ ਲਿਸਟ ਵਿੱਚ ਨਾਮ ਨਹੀਂ ਹੈਗਾ, ਤੁਸੀਂ ਜਿੱਥੇ ਮੀਟਿੰਗ ਹੋਣੀ ਉਸ ਹਾਲ 'ਚ ਚਲੇ ਜਾਓ। ਹਿਮਾਚਲ ਨਾਲੋਂ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ। ਮੈਂ ਹਿਮਾਚਲ ਨੂੰ 1500 ਕਰੋੜ ਦੇ ਕੇ ਜਾ ਰਿਹਾ, 1600 ਕਰੋੜ ਰੁਪਈਆ ਮੈਂ ਪੰਜਾਬ ਨੂੰ ਦੇ ਕੇ ਜਾ ਰਿਹਾ। तो रिक्वेस्ट है कि आप 1600 करोड़ रुपये कम दे के जा रहे हो, उसको ज़्यादा करो। क्या कहते, आपको हिंदी आती है? मैं, क्या हुआ सर? कहते मैंने अभी तो अनाउंस किया 1600 करोड़ पंजाब के लिए तो किया है। ਅਸੀਂ ਮੰਗ ਕਰ ਰਹੇ ਹਾਂ ਤੇ ਉਹਨੂੰ ਵੀ ਇੱਕ ਮਜ਼ਾਕ ਦੇ ਤੌਰ ਤੇ, ਇੱਕ ਗੁੱਸੇ ਦੇ ਵਿੱਚ ਬੋਲਣਾ ਕਿ ਆਪ ਹਿੰਦੀ सीखिए, आपको हिंदी नहीं आती, तो 1600 ਕਰੋੜ ਰੁਪਈਆ ਦੇ ਕੇ ਇੱਕ ਊਠ ਦੇ ਮੂੰਹ ਤੇ ਜੀਰਾ ਦੇਣ ਦੇ ਬਰਾਬਰ। ਫਿਰ ਉਹਨਾਂ ਦਾ ਜਾਣ ਲੱਗੇ, ਫਿਰ ਮੈਂ ਉਹਨਾਂ ਨੂੰ ਬੁਲਾਇਆ, ਫਿਰ ਗੱਲ ਕਰਨੀ ਚਾਹੀ, ਪਰ ਨਹੀਂ ਗੱਲ ਕਰਨ ਦਿੱਤੀ।
ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi. ਕੱਲ ਪ੍ਰਧਾਨ ਮੰਤਰੀ ਜਿਹੜੇ ਸੀਗੇ ਉਹ ਪੰਜਾਬ ਦੌਰੇ ਤੇ ਸੀਗੇ। ਉਹਨਾਂ ਨੇ ਇੱਕ ਪੈਕੇਜ 1600 ਕਰੋੜ ਦਾ ਜਿਹੜਾ ਬਾੜ੍ਹ ਪ੍ਰਭਾਵਿਤ ਪੰਜਾਬ ਹੈਗਾ ਉਹਦੇ ਲਈ ਜ਼ਰੂਰ ਐਲਾਨ ਕੀਤਾ, ਪਰ ਉਸ ਸਭ ਦੇ ਵਿੱਚ ਇੱਕ ਇਹੋ ਜਿਹੀ ਗੱਲ ਸਾਹਮਣੇ ਆਈ ਕਿ ਜਿਹੜੀ ਕਿ ਕਾਫੀ ਪ੍ਰਭਾਵ ਛੱਡ ਕੇ ਗਈ ਹੈ। ਗੱਲ ਇਸ ਤਰ੍ਹਾਂ ਹੈ ਕਿ ਕਿਉਂਕਿ ਜਿਸ ਤਰੀਕੇ ਦੇ ਨਾਲ ਕੋਈ ਪ੍ਰਧਾਨ ਮੰਤਰੀ ਜਦੋਂ ਕਿਸੇ ਵੀ ਸੂਬੇ ਵਿੱਚ ਆਉਂਦੇ ਨੇ ਤੇ ਇੱਕ ਪ੍ਰੋਟੋਕਾਲ ਹੁੰਦਾ ਹੈ। ਮੁੱਖ ਮੰਤਰੀ ਜਿਹੜੇ ਸੂਬੇ ਦੇ ਨੇ ਉਹ ਉਹਨਾਂ ਨੂੰ ਸਵਾਗਤ ਕਰਨ ਲਈ ਜਾਂਦੇ ਆ, ਮਿਲਣ ਲਈ ਜਾਂਦੇ ਆ, ਇੱਕ ਪ੍ਰੋਟੋਕਾਲ ਦਾ ਹਿੱਸਾ ਹੁੰਦਾ ਹੈ। ਪਰ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਭਗਵੰਤ ਮਾਨ ਨੇ ਉਹ ਬਿਮਾਰ ਨੇ, ਫੋਰਟਿਸ ਹਸਪੀਟਲ 'ਚ ਨੇ। ਇਸ ਕਰਕੇ ਉਹਨਾਂ ਨੇ ਦੋ ਮੰਤਰੀਆਂ ਦੀ ਜਿਹੜੀ ਸੀਗੀ ਉਹ ਡਿਊਟੀ ਲਾਈ ਸੀਗੀ, ਜਿਹਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਤੇ ਹਰਦੀਪ ਸਿੰਘ ਮੁੰਡੀਆਂ, ਦੋ ਮੰਤਰੀ ਪ੍ਰਧਾਨ ਮੰਤਰੀ ਜੀ ਨੂੰ ਮਿਲਣ ਗਏ ਔਰ ਉਹਦੇ ਬਾਅਦ ਜੋ ਹੋਇਆ ਗੱਲਬਾਤ ਕਰਦੇ ਹਾਂ ਕਿ ਕੀ ਗੱਲਬਾਤ ਹੋਈ ਔਰ ਉਹਦੇ ਵਿੱਚ ਮੁੰਡੀਆਂ ਜੀ ਸਾਡੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ ਭੈਣ ਜੀ?
ਜੀ ਠੀਕ ਠਾਕ ਜੀ। ਮੁੰਡੀਆਂ ਜੀ, ਜਿਸ ਤਰੀਕੇ ਦੇ ਨਾਲ ਕੱਲ ਪ੍ਰਧਾਨ ਮੰਤਰੀ ਸਾਹਿਬ ਨੂੰ ਤੁਸੀਂ ਮਿਲੇ ਤੇ ਉਹਦੇ ਵਿੱਚ ਤਸਵੀਰਾਂ ਤੁਹਾਡੀਆਂ ਵੱਖ-ਵੱਖ ਤਰੀਕੇ ਦੀਆਂ ਤੈਰ ਰਹੀਆਂ ਨੇ ਔਰ ਬਹੁਤ ਸਾਰੀਆਂ ਗੱਲਾਂ ਵੀ ਬਾਹਰ ਆਈਆਂ ਨੇ। ਖਾਸ ਕਰਕੇ ਹਿੰਦੀ ਨੂੰ ਲੈ ਕੇ ਬੜੀ ਉੱਥੇ ਚਰਚਾ ਛਿੜੀ, ਜਦਕਿ ਗੱਲ ਤਾਂ ਬਹੁਤ ਅਹਿਮ ਸੀਗੀ ਕਿਉਂਕਿ ਫਲੱਡ ਦੀ ਗੱਲ ਸੀਗੀ ਔਰ ਇਸ ਟਾਈਮ ਪੰਜਾਬ ਪੂਰੇ ਤਰੀਕੇ ਦੇ ਨਾਲ ਹੜ੍ਹ ਦੇ ਮਾਰ ਹੇਠ ਆਇਆ ਹੋਇਆ ਹੈ ਤੇ ਤੁਸੀਂ ਆਪਣੀ ਆਵਾਜ਼ ਜਿਹੜੀ ਪੰਜਾਬ ਨੂੰ ਲੈ ਕੇ ਬੁਲੰਦ ਕੀਤੀ, ਉਹਦਾ ਜਿਹੜਾ ਇੱਕ ਮਤਲਬ ਕਿ ਗੱਲਬਾਤ ਸਾਰੀ ਭਾਸ਼ਾ ਵਿਵਾਦ 'ਚ ਫਸ ਕੇ ਰਹਿ ਗਈ।
ਦੇਖੋ, ਜਦੋਂ ਪਤਾ ਚੱਲਿਆ ਕਿ ਪੰਜਾਬ ਦੇ ਵਿੱਚ ਇਸ ਪੰਜਾਬ ਵਿਪਤਾ ਦੀ ਘੜੀ 'ਚ ਪੰਜਾਬ ਜਿਹੜਾ ਹੜ੍ਹਾਂ ਦੀ ਮਾਰ ਹੇਠ ਪੰਜਾਬ ਆਇਆ ਹੋਇਆ, ਹੜ੍ਹ ਪੀੜਤ ਪਰਿਵਾਰਾਂ ਦੀ ਖਬਰ ਲੈਣ ਵਾਸਤੇ, ਪੰਜਾਬ ਦੀ ਖਬਰ ਲੈਣ ਵਾਸਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪੰਜਾਬ ਆ ਰਹੇ ਨੇ। ਸੋ ਉਮੀਦਾਂ ਜਾਗੀਆਂ ਸੀ ਕਿ ਪ੍ਰਧਾਨ ਮੰਤਰੀ ਜੀ ਨੇ ਪੰਜਾਬ ਦੇ ਇਸ ਦੁੱਖ ਦੀ ਘੜੀ ਤੇ, ਚਲੋ ਲੇਟ ਆ ਰਹੇ ਨੇ, 4-5 ਹਫ਼ਤਿਆਂ ਬਾਅਦ ਯਾਦ ਆਈ, ਕੁਛ ਨਾ ਕੁਛ ਪੰਜਾਬ ਦੇ ਇਸ ਦੁੱਖ ਦੀ ਘੜੀ 'ਚ ਬਹੁਤ ਸਾਰਾ ਰਿਲੀਫ ਫੰਡ ਦੇ ਕੇ ਜਾਣਗੇ। ਸੋ ਅਸੀਂ ਪਹਿਲੇ ਸਾਡੀ ਸਰਕਾਰ ਵੱਲੋਂ, ਸਾਡੇ ਵੱਲੋਂ ਮੰਗ ਵੀ ਕੀਤੀ ਗਈ ਕਿ 60,000 ਕਰੋੜ ਰੁਪਈਆ ਪੰਜਾਬ ਦਾ ਆਪਣਾ ਤਕਰੀਬਨ 60,000 ਕਰੋੜ ਰੁਪਈਆ ਜਿਹੜਾ ਬਕਾਇਆ ਰਾਸ਼ੀ ਆ ਉਹ ਦੇ ਕੇ ਜਾਣ, ਨਾਲ ਦੀ ਨਾਲ 20,000 ਇਹ ਰਿਲੀਫ ਫੰਡ ਹੜ੍ਹ ਪੀੜਤਾਂ ਪਰਿਵਾਰਾਂ ਨੂੰ ਜ਼ਰੂਰ ਅਨਾਉਂਸ ਕਰਕੇ ਜਾਇਓ, ਪੰਜਾਬ ਨੂੰ ਜ਼ਰੂਰ ਦੇ ਕੇ ਜਾਇਓ। ਇਕੱਲੇ ਇਕੱਲੇ ਮੰਤਰੀ ਨੇ, ਇਕੱਲੇ ਇਕੱਲੇ ਵਰਕਰ ਨੇ, ਪੂਰੇ ਪੰਜਾਬੀਆਂ ਨੇ ਦੁਹਾਈ ਦਿੱਤੀ ਕਿ ਜੇ ਤੁਸੀਂ ਆ ਰਹੇ ਹੋ ਪੰਜਾਬ ਦਾ ਮਜ਼ਾਕ ਕਰਕੇ ਨਾ ਚਲੇ ਜਾਇਓ। ਸੋ ਫਿਰ ਵੀ ਉਹੀ ਹੋਇਆ ਜਿਸ ਚੀਜ਼ ਦਾ ਡਰ ਸੀ। ਜਦੋਂ ਪਹੁੰਚੇ, ਮੈਂ ਤੇ ਗੁਰਮੀਤ ਸਿੰਘ ਖੁੱਡੀਆਂ ਮੇਰੇ ਕਲੀਗ ਮੰਤਰੀ ਨੇ ਨਾਲ ਸਤਿਕਾਰਯੋਗ ਨੇ, ਅਸੀਂ ਦੋਨੋਂ ਗਏ। ਪਹਿਲਾਂ ਤਾਂ ਸਾਨੂੰ ਕਾਫੀ ਦੂਰ ਸਾਡੀ ਗੱਡੀ ਤੋਂ ਉਤਾਰ ਕੇ ਕਹਿੰਦੇ ਇੱਥੋਂ ਅੱਗੇ ਪੈਦਲ ਜਾਣਾ ਜੀ, ਪ੍ਰੋਟੋਕੋਲ ਹੈ। ਚਲੋ ਉੱਥੇ ਪਹੁੰਚੇ, ਉੱਥੇ ਬੈਠੇ, ਉੱਥੇ ਕਹਿੰਦੇ ਨਹੀਂ ਜੀ ਤੁਸੀਂ ਆਪਣੇ ਮੋਬਾਇਲ ਜਮ੍ਹਾਂ ਕਰਾ ਦਿਓ ਜੀ। ਅਸੀਂ ਕਿਹਾ ਅਸੀਂ ਤੁਹਾਨੂੰ ਕਿਉਂ ਫੜਾ ਦਈਏ? ਅਸੀਂ ਆਪਣੇ ਇੱਕ ਅਫਸਰ ਨੂੰ ਬੁਲਾਇਆ, ਉਹਨੂੰ ਆਪਣੇ ਮੋਬਾਇਲ ਦੇ ਦਿੱਤੇ ਕਿ ਸਾਡੀ ਗੱਡੀਆਂ 'ਚ ਰੱਖ ਦਿਓ। ਮੋਬਾਇਲ ਗੱਡੀਆਂ 'ਚ ਰਖਵਾ ਦਿੱਤੇ ਗਏ। ਉਸ ਤੋਂ ਬਾਅਦ ਪ੍ਰੋਟੋਕੋਲ ਅਫਸਰ ਆਇਆ ਕਿ ਤੁਸੀਂ ਇਸੇ ਤਰ੍ਹਾਂ ਹੀ ਨਮਸਕਾਰ ਕਰਨੀ ਹੈ ਜੀ, ਹੱਥ ਨਹੀਂ ਮਿਲਾਉਣਾ। ਮੈਂ ਕਿਹਾ ਯਾਰ ਸਾਨੂੰ ਪਤਾ ਹੈ, ਕੋਈ ਗੱਲ ਨਹੀਂ, ਤੁਸੀਂ ਜਾਓ। ਉਸ ਤੋਂ ਬਾਅਦ ਅਸੀਂ ਪਹੁੰਚੇ। ਉੱਥੇ ਪਹੁੰਚਣ ਤੋਂ ਬਾਅਦ ਹੈਲੀਕਾਪਟਰ ਜਦੋਂ ਪਹਿਲਾਂ ਦੋ ਹੈਲੀਕਾਪਟਰ ਆਏ, ਪਹਿਲਾਂ ਰਵਨੀਤ ਬਿੱਟੂ ਜੀ ਉੱਤਰ ਕੇ ਆਏ, ਸਾਡੇ ਕੋਲ ਆਏ, ਅਸੀਂ ਹੱਥ ਮਿਲਾਇਆ, ਸਤਿ ਸ਼੍ਰੀ ਅਕਾਲ ਫਤਿਹ ਬੁਲਾਈ। ਸੋ ਅਸੀਂ ਉਹਨਾਂ ਨੇ ਆਪ ਹੀ ਆ ਕੇ ਕਿਹਾ ਕਿ ਹਿਮਾਚਲ ਦਾ ਤੇ ਕੁਛ ਨੁਕਸਾਨ ਨਹੀਂ, ਬਹੁਤ ਥੋੜ੍ਹਾ, ਪੰਜਾਬ ਦਾ ਬਹੁਤ ਨੁਕਸਾਨ ਆ, ਅਸੀਂ ਦੇਖ ਕੇ ਆਏ ਉੱਪਰੋਂ ਹੈਲੀਕਾਪਟਰ ਦੇ ਰਾਹੀਂ।
ਮੋਦੀ ਸਾਹਿਬ ਨੇ ਕਿਹਾ?
ਰਵਨੀਤ ਬਿੱਟੂ ਜੀ ਨੇ ਕਿਹਾ।
ਜੀ ਜੀ।
ਉਸ ਤੋਂ ਬਾਅਦ ਮੋਦੀ ਜੀ ਆਏ, ਅਸੀਂ welcome ਕੀਤਾ। ਉਸ ਤੋਂ ਬਾਅਦ ਹੜ੍ਹ ਪੀੜਤ ਪਰਿਵਾਰਾਂ ਨੂੰ ਮਿਲਣ ਵਾਸਤੇ ਗਏ, SDRF ਦੀਆਂ ਟੀਮਾਂ ਨੂੰ ਮਿਲਣ ਵਾਸਤੇ ਗਏ। ਅਸੀਂ ਮਗਰ ਜਾਣ ਲੱਗੇ, ਸਾਨੂੰ ਰੋਕਤਾ, ਨਹੀਂ, ਤੁਹਾਡਾ ਇਸ ਲਿਸਟ ਵਿੱਚ ਨਾਮ ਨਹੀਂ ਹੈਗਾ, ਤੁਸੀਂ ਜਿੱਥੇ ਮੀਟਿੰਗ ਹੋਣੀ ਉਸ ਹਾਲ 'ਚ ਚਲੇ ਜਾਓ। ਮੈਂ ਕਿਹਾ ਜੀ, ਅਸੀਂ ਪੰਜਾਬ ਸਰਕਾਰ ਦੇ ਨੁਮਾਇੰਦੇ ਹਾਂ, ਸਾਨੂੰ ਮੁੱਖ ਮੰਤਰੀ ਸਾਹਿਬ ਨੇ ਭੇਜਿਆ, ਅਸੀਂ ਹਰ ਜਗ੍ਹਾ ਪ੍ਰਧਾਨ ਮੰਤਰੀ ਦੇ ਨਾਲ ਜਾਣਾ। ਕਹਿੰਦੇ, ਨਹੀਂ ਜੀ, ਆਪ ਨਹੀਂ ਜਾਓਗੇ। ਉੱਥੇ ਇਹਨਾਂ ਦੇ ਲੀਡਰ ਸਾਹਿਬਾਨ, BJP ਦੇ ਵਰਕਰ ਸਾਹਿਬਾਨ ਜਾ ਰਹੇ ਸੀ, ਸਾਨੂੰ ਨਹੀਂ ਜਾਣ ਦਿੱਤਾ ਗਿਆ। ਚਲੋ, ਉਸ ਤੋਂ ਬਾਅਦ ਅਸੀਂ ਉਸ ਮੀਟਿੰਗ ਰੂਮ ਦੇ ਵਿੱਚ ਪਹੁੰਚੇ, ਪ੍ਰਧਾਨ ਮੰਤਰੀ ਜੀ ਆਏ। ਸਾਡੇ ਚੀਫ ਸੈਕਟਰੀ ਸਾਹਿਬ ਨੇ ਪੂਰਾ ਵੀਡੀਓਗ੍ਰਾਫੀ ਰਾਹੀਂ ਪੂਰਾ ਡਿਟੇਲ ਦੇ ਵਿੱਚ ਕੱਲੇ ਕੱਲੇ ਪਿੰਡ ਦਾ ਹਾਲ, ਕੱਲੇ ਕੱਲੇ ਸ਼ਹਿਰ ਦਾ ਹਾਲ, ਕੱਲੇ ਕੱਲੇ ਜ਼ਿਲ੍ਹੇ ਦਾ ਡਿਟੇਲ ਦੇ ਵਿੱਚ ਦੱਸਿਆ ਕਿ ਇੰਨੇ ਹਜ਼ਾਰਾਂ ਕਰੋੜ ਦਾ ਨੁਕਸਾਨ ਜਿਹੜਾ ਗੁਰਦਾਸਪੁਰ, ਪਠਾਨਕੋਟ, ਅੰਮ੍ਰਿਤਸਰ, ਅਜਨਾਲਾ, ਫਿਰੋਜ਼ਪੁਰ, ਫਾਜ਼ਿਲਕਾ, ਸੁਲਤਾਨਪੁਰ ਲੋਧੀ, ਕਪੂਰਥਲਾ, ਹਰ ਜਗ੍ਹਾ ਦਾ ਦੱਸਿਆ। ਪੂਰਾ ਡਿਟੇਲ ਦੇਖਣ ਤੋਂ ਬਾਅਦ ਜਦੋਂ ਪ੍ਰਧਾਨ ਮੰਤਰੀ ਜੀ ਨੇ ਸਪੀਚ ਦਿੱਤੀ, ਸਪੀਚ ਕਰਨ ਤੋਂ ਬਾਅਦ ਇਹਨਾਂ ਨੇ ਵਿੱਚ ਜਦੋਂ ਅਨਾਉਂਸ ਕੀਤਾ ਕਿ ਮੈਂ ਹਿਮਾਚਲ ਦਾ ਨੁਕਸਾਨ ਜਿਹੜਾ, ਹਿਮਾਚਲ ਨਾਲੋਂ ਪੰਜਾਬ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਮੈਂ ਹਿਮਾਚਲ ਨੂੰ 1500 ਕਰੋੜ ਦੇ ਕੇ ਜਾ ਰਿਹਾ, 1600 ਕਰੋੜ ਰੁਪਈਆ ਮੈਂ ਪੰਜਾਬ ਨੂੰ ਦੇ ਕੇ ਜਾ ਰਿਹਾ। तो आप सबका बहुत बहुत धन्यवाद। ਜਦੋਂ ਸਪੀਚ ਖਤਮ ਹੋਈ, ਮੈਂ ਖੜਾ ਹੋ ਗਿਆ। ਮੈਂ ਖੜਾ ਹੋਇਆ, ਸਾਰੇ ਨਾਲ ਹੀ ਖੜੇ ਹੋ ਗਏ। ਮੈਂ ਕਿਹਾ ਜੀ, PM ਸਾਹਿਬ, ਇੱਕ ਬੇਨਤੀ ਕਰਨੀ थी। कहते, क्या? मैं कहा, PM साहब, मैंने एक रिक्वेस्ट करनी थी। कहते, बोलिए। मैं कहा जी, आपको इस चीफ सेक्रेटरी साहब ने डिटेल में पूरे वीडियो में आपने देखा कि हज़ारों करोड़ का नुकसान पंजाब का हुआ है। पंजाब रो रहा है, मातें रो रही हैं, बच्चे रो रहे हैं, कुरला रहे हैं, तो बुरा हाल है, बहुत सारी मौतें हो गई, लाखों एकड़ ज़मीन जो फसलें तबाह हो गई, तो मकान ढह गए, सारा कुछ आपने देखा। तो रिक्वेस्ट है कि आप 1600 करोड़ रुपये कम दे के जा रहे हो, इसको ज़्यादा करो। क्या कहते, आपको हिंदी आती है? मैं, क्या हुआ सर? कहते, मैंने अभी तो अनाउंस किया 1600 करोड़, पंजाब के लिए तो किया है। मैं कहा, सर, मेरे को हिंदी आती है, इसलिए तो मैं खड़ा हुआ हूँ कि आपने 1600 करोड़ कम दिया है, इसको बढ़ाइए। कहते, नहीं, आप हिंदी सीखिए, मैंने 1600 करोड़ बोल दिया। तो ਐਸਾ ਮਜ਼ਾਕ, ਐਸਾ ਅਪਮਾਨ ਜਿਹੜਾ ਇਸ ਟਾਈਮ ਦੇ ਉੱਤੇ ਪੰਜਾਬ ਨਾਲ, ਪੰਜਾਬੀਅਤ ਨਾਲ ਕਰਕੇ ਗਏ, ਸੋ ਬਹੁਤ ਦੁੱਖ ਦੀ ਗੱਲ ਹੈ ਪ੍ਰਧਾਨ ਮੰਤਰੀ ਜੀ ਲਈ ਨਹੀਂ, ਕਿਉਂਕਿ ਮੈਂ ਕੋਈ ਆਪਣੇ ਲਈ ਨਹੀਂ ਮੰਗ ਰਿਹਾ ਸੀ, ਉਹਨਾਂ ਪੀੜਤ ਪਰਿਵਾਰਾਂ ਲਈ ਜਿਹੜੇ ਹਜ਼ਾਰਾਂ ਪਿੰਡਾਂ ਦਾ ਫਸਲਾਂ ਤਬਾਹ ਹੋ ਗਈਆਂ, ਹਜ਼ਾਰਾਂ ਪਿੰਡ ਇਹਲੇ ਦੁੱਖ ਦੀ ਘੜੀ ਦੀ ਜ਼ਿੰਦਗੀ ਜੀ ਰਹੇ, ਅੱਜ ਵੀ ਪਾਣੀ ਦੇ ਵਿੱਚ ਹੀ ਉਹ ਡੁੱਬੇ ਬੈਠੇ ਆ ਹੜ੍ਹਾਂ ਦੀ ਮਾਰ ਕਾਰਨ। ਸੋ ਕਈਆਂ ਦੇ ਜਿਹੜੇ ਘਰ ਢਹਿ ਗਏ, ਕਈਆਂ ਦੇ ਪਰਿਵਾਰਾਂ 'ਚ ਮੌਤਾਂ ਹੋ ਗਈਆਂ, ਕਈਆਂ ਦੇ ਡੰਗਰ ਰੁੜ ਗਏ, ਬਹਿ ਗਏ, ਮਰ ਗਏ। ਸੋ ਉਹਨਾਂ ਲਈ ਜੇ ਅਸੀਂ ਮੰਗ ਕਰ ਰਹੇ ਹਾਂ ਤੇ ਉਹਨੂੰ ਵੀ ਇੱਕ ਮਜ਼ਾਕ ਦੇ ਤੌਰ ਤੇ, ਇੱਕ ਗੁੱਸੇ ਦੇ ਵਿੱਚ ਬੋਲਣਾ ਕਿ ਆਪ ਹਿੰਦੀ सीखिए, आपको हिंदी नहीं आती, तो 1600 ਕਰੋੜ ਰੁਪਈਆ ਦੇ ਕੇ ਇੱਕ ਊਠ ਦੇ ਮੂੰਹ ਤੇ ਜੀਰਾ ਦੇਣ ਦੇ ਬਰਾਬਰ ਪੰਜਾਬ ਨਾਲ ਇੱਕ ਭੱਦਾ ਮਜ਼ਾਕ ਕਰਕੇ ਗਏ ਨੇ ਮੋਦੀ ਜੀ। ਸੋ ਪਹਿਲੇ ਲੱਗ ਰਿਹਾ ਸੀ ਕਿ ਇਸ ਤਰ੍ਹਾਂ ਕਰਨਗੇ। ਇਹਨਾਂ ਦੇ ਪਹਿਲਾਂ ਮੰਤਰੀ ਆਏ, ਉਹ ਵੀ ਇਸ ਤਰ੍ਹਾਂ ਹੀ ਫੋਟੋ ਸ਼ੂਟ ਕਰਾ ਕੇ ਚਲੇ ਗਏ। ਹੁਣ ਜੇ ਪ੍ਰਧਾਨ ਮੰਤਰੀ ਜੀ ਆਏ, ਉਹ ਵੀ ਮਜ਼ਾਕ ਕਰਕੇ ਚਲੇ ਗਏ, ਸਾਡਾ ਅਪਮਾਨ ਕਰਕੇ ਗਏ। ਸੋ ਮੈਂ ਦੁੱਖ ਦੀ ਗੱਲ ਇਹ ਹੈ ਕਿ ਇਹਨਾਂ ਦੇ 100 150 ਲੀਡਰ ਸਾਹਿਬਾਨ ਬੀਜੇਪੀ ਦੇ ਉੱਥੇ ਮੌਜੂਦ ਸੀ ਔਰ ਸਾਰੇ ਹੀ ਇਹ ਕਹਿਣ ਲੱਗ ਪਏ ਕਿ ਬਹੁਤ ਵਧੀਆ, ਬਹੁਤ thank you ਜੀ, ਤੁਸੀਂ ਬਹੁਤ ਸਾਰਾ 1600 ਕਰੋੜ ਅਨਾਉਂਸ ਕਰਤਾ। ਪਰ ਦੁੱਖ ਦੀ ਗੱਲ ਹੈ ਕਿ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਹੋਵੇ ਤੇ ਇਹਨਾਂ ਦੇ ਲੀਡਰ 1600 ਕਰੋੜ ਤੇ ਵਾਹ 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 ਕਰਨ, 2000 ਪਿੰਡ ਤੋਂ ਵੱਧ ਪਿੰਡਾਂ ਦੀ ਤਬਾਹੀ ਹੋਈ ਹੋਵੇ, ਹੜ੍ਹ ਦੀ ਮਾਰ ਹੇਠ ਆਏ ਹੋਣ ਤੇ ਇਹਨਾਂ ਦੇ ਲੀਡਰ ਵਰਕਰ ਸਾਹਿਬਾਨ ਕਹਿਣ ਵੀ ਨਹੀਂ, ਬਹੁਤ ਵਧੀਆ ਦਿੱਤਾ, ਬਹੁਤ ਵਧੀਆ ਦਿੱਤਾ। ਸੋ ਮੋਦੀ ਜੀ ਨੂੰ ਮੈਂ ਬੇਨਤੀ ਕਰਦਾ, ਤੁਹਾਡੇ ਫਿਰ ਦੱਸ ਰਿਹਾ, ਸਾਰੇ ਪੰਜਾਬ ਨੂੰ ਦੱਸ ਰਿਹਾ ਕਿ ਮੋਦੀ ਜੀ ਨੂੰ ਪੰਜਾਬ ਦਾ ਦਰਦ ਨਹੀਂ ਹੈ, ਦੁੱਖ ਨਹੀਂ ਹੈ। ਉਹ ਇੱਕ ਅਪਮਾਨ ਕਰਨ ਆਏ ਸੀ, ਉਹ ਅਪਮਾਨ ਕਰਕੇ ਚਲੇ ਗਏ।
ਮੰਤਰੀ, ਜਿਸ ਤਰੀਕੇ ਨਾਲ ਤੁਸੀਂ ਕਹਿ ਰਹੇ ਹੋ ਨਾ ਜੀ, ਉੱਥੇ ਮਤਲਬ ਕਿ ਜਦੋਂ ਉਹਨਾਂ ਦਾ ਵਤੀਰਾ ਸੀਗਾ ਜਾਂ ਉਹਨਾਂ ਨੇ ਜੋ ਗੱਲਬਾਤ ਕੀਤੀ, ਤੁਹਾਨੂੰ ਇੱਦਾਂ ਲੱਗਿਆ ਕਿ ਉਹ ਬਹੁਤ ਹੀ ਜ਼ਿਆਦਾ ਮਤਲਬ ਕਿ ਸਟ੍ਰੇਟ ਜਿਹੀ ਗੱਲ ਕਰ ਗਏ? ਉਹਨਾਂ ਨੂੰ ਥੋੜ੍ਹਾ ਜਿਹਾ ਤੁਹਾਨੂੰ ਸੁਣਨਾ ਵੀ ਚਾਹੀਦਾ ਸੀਗਾ। ਪ੍ਰਧਾਨ ਮੰਤਰੀ ਦੇਸ਼ ਦੇ ਨੇ ਔਰ ਸਾਰੇ ਸੂਬੇ ਜਿਹੜੇ ਨੇ ਉਹਨਾਂ ਦੇ ਨਾਲ, ਕਿਉਂਕਿ ਕੇਂਦਰ ਉਹਨਾਂ ਦੇ ਵੱਲ ਦੇਖਦਾ ਹੈ, ਉਹਨਾਂ ਨੂੰ ਦੇਖਣਾ ਚਾਹੀਦਾ ਸੀ। ਸੋ ਥੋੜ੍ਹਾ ਜਿਹਾ ਕਿਸੇ ਦੇ, ਪਰ ਉਹਨਾਂ ਦਾ ਪ੍ਰੋਟੋਕਾਲ ਐਵੇਂ ਦਾ ਹੈਗਾ ਜਿਸ ਤਰੀਕੇ ਦੇ ਨਾਲ।
ਦੇਖੋ ਜੀ, ਪ੍ਰੋਟੋਕੋਲ ਤੇ ਅਸੀਂ ਵੀ ਸਮਝਦੇ ਹਾਂ ਹੁੰਦਾ, ਮਿਨਿਸਟਰਾਂ ਦਾ ਵੀ ਹੁੰਦਾ, ਮੁੱਖ ਮੰਤਰੀ ਸਾਹਿਬਾਨਾਂ ਦਾ ਵੀ ਹੁੰਦਾ, ਪ੍ਰਧਾਨ ਮੰਤਰੀ ਸਾਹਿਬ ਦਾ ਵੀ ਹੋਇਆ ਹੈਗਾ, ਪਰ ਇਸ ਤਰ੍ਹਾਂ ਦਾ ਪ੍ਰੋਟੋਕੋਲ ਨਹੀਂ ਕਿ ਬੀਜੇਪੀ ਵਰਕਰਾਂ ਨਾਲ ਜੱਫੀਆਂ, ਉਹਨਾਂ ਨਾਲ ਸਾਰੇ ਹਾਸੀਆਂ ਖੇਡੀਆਂ ਔਰ ਸਾਨੂੰ ਗੁੱਸੇ ਨਾਲ ਬੋਲਣਾ, ਸਾਨੂੰ ਮਜ਼ਾਕ ਨਾਲ ਕਹਿਣਾ ਤੁਸੀਂ ਹਿੰਦੀ ਸਿੱਖੋ, ਆਪਕੋ ਹਿੰਦੀ ਨਹੀਂ ਆਤੀ। ਇੱਕ ਪੰਜਾਬ ਦੇ ਲਈ, ਪੰਜਾਬੀਆਂ ਲਈ ਜੇ ਮੈਂ ਹਜ਼ਾਰਾਂ ਕਰੋੜ ਦਾ ਨੁਕਸਾਨ ਹੋਇਆ ਉਹ ਮੰਗ ਰਿਹਾ ਤੇ ਉਲਟਾ ਮੈਨੂੰ ਉਹ ਹਿੰਦੀ ਸਿਖਾ ਰਿਹਾ, ਤੋ ਇਹ ਤੇ ਪੰਜਾਬੀ ਮਾਂ ਬੋਲੀ ਦਾ ਅਪਮਾਨ ਕਰਕੇ ਗਏ ਆ, ਪੰਜਾਬ ਦਾ ਅਪਮਾਨ, ਪੰਜਾਬੀਆਂ ਦਾ ਅਪਮਾਨ ਕਰਕੇ ਗਏ ਆ। ਸੋ ਬਹੁਤ ਦੁੱਖ ਲੱਗਾ ਮੈਨੂੰ, ਕੱਲ੍ਹ ਵੀ ਬਹੁਤ ਦਿਲ ਭਰ ਆਇਆ ਸੀ, ਪਰ ਫਿਰ ਵੀ ਖੁੱਡੀਆਂ ਸਾਹਿਬ ਕਹਿੰਦੇ ਜੱਫੀ ਪਾ ਕੇ ਲੈ ਗਏ, ਕਹਿੰਦੇ ਨਹੀਂ, ਆਪਣੀ ਡਿਊਟੀ ਲੱਗੀ ਹੈ, ਅਸੀਂ ਉਹ ਵੀ ਕਰਨਾ। ਫਿਰ ਵੀ ਮੈਂ ਜਾ ਕੇ ਦਿਲ ਸੰਭਲ ਕੇ ਉੱਥੇ ਫਿਰ ਇਹਨਾਂ ਦਾ ਜਾਣ ਲੱਗੇ, ਫਿਰ ਮੈਂ ਉਹਨਾਂ ਨੂੰ ਬੁਲਾਇਆ, ਫਿਰ ਗੱਲ ਕਰਨੀ ਚਾਹੀ, ਪਰ ਨਹੀਂ ਗੱਲ ਕਰਨੀ ਦਿੱਤੀ ਤੇ ਫਿਰ ਹੈਲੀਕਾਪਟਰ 'ਚ ਬੈਠ ਕੇ ਚਲੇ ਗਏ।
ਜਿਹੜੇ ਬੀਜੇਪੀ ਦੇ ਸੀਗੇ ਉਹ ਵੀ, ਕਿਉਂਕਿ ਨਾਨਾ ਕਰਦੇ ਸਟੇਟ ਦੇ ਜਾਂ ਸਾਰੇ ਜਿਹੜੇ ਇੱਥੋਂ ਦੇ ਲੀਡਰ ਨੇ ਉਹ ਸਾਰੇ ਜਾਣਦੇ ਹੀ ਹੁੰਦੇ ਹੈ, ਕਾਫੀ ਨੇੜਤਾ ਹੁੰਦੀ ਹੈ। ਤੁਸੀਂ ਉਹਨਾਂ ਚੋਂ ਕਿਸੇ ਨੂੰ ਅਪਰੋਚ ਮਾੜਾ ਜਿਹਾ ਨਹੀਂ ਕਿਹਾ ਵੀ ਆਪਾਂ ਮਿਲ ਕੇ ਗੱਲ ਕਰੀਏ, ਇਸ ਚੀਜ਼ ਨੂੰ ਲੈ ਕੇ ਆਵਾਜ਼ ਬੁਲੰਦ ਕਰੀਏ, ਪੰਜਾਬ ਦੀ ਗੱਲ ਆ ਆਖਿਰਕਾਰ? ਕਿਉਂਕਿ ਬੀਜੇਪੀ ਆਪਣੀ ਜਗ੍ਹਾ ਤਾਂ ਪੰਜਾਬ ਦੀ ਬਹੁਤ ਸਹੁੰ ਖਾਂਦੀ ਹੈ, ਕਹਿੰਦੀ ਹੈ ਹਰ ਵਾਰੀ ਉੱਥੋਂ ਦੇ ਇੱਥੋਂ ਦੇ ਜਿਹੜੇ ਉਹਨਾਂ ਦੇ ਲੀਡਰ ਨੇ ਉਹ ਕਹਿੰਦੇ ਨੇ ਇੰਨਾ ਰਿਲੀਫ ਦਿੱਤਾ, 12,000 ਕਰੋੜ ਦੀ ਅਲੱਗ ਗੱਲ ਹੁੰਦੀ ਹੈ, ਜਿਹੜੀ ਸਟੇਟ ਡਿਜ਼ਾਸਟਰ ਰਿਲੀਫ ਫੰਡ ਦੀ ਅਲੱਗ ਗੱਲ ਹੁੰਦੀ ਹੈ, ਹੋਰ ਗੱਲ ਅਲੱਗ ਹੁੰਦੀ। ਤੁਸੀਂ ਮੰਤਰੀ ਵੀ ਹੋ ਉਸ ਮਹਿਕਮੇ ਦੇ।
ਦੇਖੋ, ਮੈਂ ਕੇਂਦਰੀ ਮੰਤਰੀ ਰਵਨੀਤ ਬਿੱਟੂ ਜੀ ਨੂੰ ਕਿਹਾ, ਮੈਂ ਕਿਹਾ ਭਾਜੀ, ਤੁਹਾਨੂੰ ਪੰਜਾਬੀਆਂ ਨੇ ਬਹੁਤ ਪਿਆਰ ਦਿੱਤਾ, ਅੱਜ ਪੰਜਾਬ ਦੇ ਲਈ ਖੜ੍ਹੋ। ਤੁਸੀਂ ਵੀ ਪ੍ਰਧਾਨ ਮੰਤਰੀ ਜੀ ਨੂੰ ਕਹੋ ਕਿ ਥੋੜ੍ਹਾ ਫੰਡ ਵਧਾਓ। ਕਹਿੰਦੇ ਨਹੀਂ, 1600 ਕਰੋੜ ਦੇ ਦਿੱਤਾ, ਹੋਰ ਦੇਣਗੇ। ਮੈਂ ਕਿਹਾ ਜੀ, ਪਹਿਲਾਂ ਹੀ 4-5 ਹਫ਼ਤਿਆਂ ਬਾਅਦ ਆਏ ਆ, ਇਹਨਾਂ ਨੇ ਕਦੋਂ ਆਉਣਾ? ਪਹਿਲਾਂ ਵੀ ਕਹਿੰਦੇ ਸੀ 15-15 ਲੱਖ ਅਕਾਊਂਟ 'ਚ ਆਏਗਾ, ਉਹ ਨਹੀਂ ਆਇਆ। ਅੱਜ ਟਾਈਮ ਹੈ, ਅੱਜ ਆਏ ਆ, ਅੱਜ ਇਹਨਾਂ ਕੋਲ ਵਧਾ ਲਓ। ਪੰਜਾਬੀਆਂ ਦਾ ਨੁਕਸਾਨ ਬਹੁਤ ਜ਼ਿਆਦਾ ਹੋਇਆ, ਪੰਜਾਬ ਦਾ ਬਹੁਤ ਜ਼ਿਆਦਾ ਨੁਕਸਾਨ ਹੈ। ਸੋ ਬੇਨਤੀ ਹੈ, ਜੇ ਪੰਜਾਬ ਨੂੰ ਆਪਾਂ ਸਟੈਂਡ ਕਰਨਾ, ਅੱਜ ਪ੍ਰਧਾਨ ਮੰਤਰੀ ਜੀ ਕੋਲ 20,000 ਕਰੋੜ ਦਾ ਘੱਟੋ ਘੱਟ ਜਿਹੜਾ ਰਿਲੀਫ ਫੰਡ ਲੈ ਲਓ। ਨਹੀਂ ਨਹੀਂ, ਆ ਜੂਗਾ ਜੀ, ਆ ਜੂਗਾ। ਹੁਣ ਤੁਸੀਂ ਵੀ ਦੇਖ ਲਿਓ ਕਦੋਂ ਆਊਗਾ, ਕਦੋਂ ਕਦੋਂ ਦਿੰਦੇ ਆ, ਕਦੋਂ ਕੀ ਬੋਲਦੇ ਆ। ਨਹੀਂ, ਉਹਨਾਂ ਨੂੰ ਅਸਲ 'ਚ ਪੰਜਾਬ ਦਾ ਅਪਮਾਨ ਕਰਨਾ ਸੀ, ਉਹ ਕਰ ਗਏ। ਪੰਜਾਬ ਦਾ ਦੁੱਖ ਨਹੀਂ ਹੈ, ਪੰਜਾਬੀਆਂ ਨਾਲ ਪਿਆਰ ਨਹੀਂ ਹੈ। ਸੋ ਬਹੁਤ ਦੁੱਖ ਵਾਲੀ ਗੱਲ ਹੈ। ਕੱਲ੍ਹ ਵੀ ਦਿਲ ਭਰ ਆਉਂਦਾ, ਅੱਜ ਵੀ ਦਿਲ ਯਾਦ ਕਰਦੇ ਹਾਂ ਉਸ ਸੀਨ ਨੂੰ, ਬਹੁਤ ਦੁੱਖ ਲੱਗਦਾ ਕਿ ਇੱਕ ਪ੍ਰਧਾਨ ਮੰਤਰੀ ਜੀ ਦੇਸ਼ ਦੇ ਪ੍ਰਧਾਨ ਮੰਤਰੀ ਹੋਣ ਤੇ ਇਸ ਤਰ੍ਹਾਂ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ।
SDRF ਦਾ ਮੰਤਰੀ ਜੀ, ਪੈਸਾ ਜਿਹੜਾ 12,000 ਕਰੋੜ ਦੀ ਬਾਰ-ਬਾਰ ਗੱਲ ਆ ਰਹੀ ਹੈ, ਉਹ ਕਿੱਥੇ ਹੈਗਾ? ਹੈਗਾ ਸਰਕਾਰ ਕੋਲ?
ਹੈਗਾ, 12,000 ਕਰੋੜ ਹੈਗਾ। 12,000 ਕਰੋੜ ਸਾਨੂੰ ਦੇਣ ਇਜਾਜ਼ਤ। ਸਾਡੇ ਮੁੱਖ ਮੰਤਰੀ ਸਾਹਿਬ ਨੇ ਨੋਰਮਸ ਚੇਂਜ ਕਰਨ ਦੀ ਇਹਨਾਂ ਤੋਂ ਮੰਗ ਕੀਤੀ ਸੀ ਕਿ ਉਹਦੀ ਜਿਹੜੀਆਂ ਹਦਾਇਤਾਂ ਉਹ ਬਦਲੀਆਂ ਜਾਣ, ਕਿਉਂਕਿ ਉਹਦੇ 'ਚ ਇਹਨਾਂ ਨੇ ਬਣਾਇਆ ਹੋਇਆ 6500 ਜਿਹੜਾ ਇੱਕ ਏਕੜ ਦੇ ਬਦਲੇ ਫਸਲ ਦੇ ਨੁਕਸਾਨ ਦਾ 6500 ਮੁਆਵਜ਼ਾ ਦੇਣਾ। ਅਸੀਂ 15,000 8500 ਪੱਲਿਓਂ ਪਾ ਕੇ ਪੰਜਾਬ ਸਰਕਾਰ ਨੇ ਦਿੱਤਾ। ਹੁਣ ਮੁੱਖ ਮੰਤਰੀ ਸਾਹਿਬ ਨੇ 20,000 ਪਰ ਏਕੜ ਦਾ ਕਿਹਾ, ਉਹ 'ਚ 13,500 ਅਸੀਂ ਪੱਲਿਓਂ ਪਾ ਕੇ ਦੇਣਾ। ਤੇ ਜੇ ਅਸੀਂ ਇਹਨਾਂ ਨੂੰ ਲੈਟਰ ਲਿਖੀਏ ਕਿ ਉਹ ਸਾਨੂੰ ਸਟੇਟ ਦਾ ਪੈਸਾ ਸਾਨੂੰ ਵਰਤਣ ਦੀ ਇਜਾਜ਼ਤ ਦਿੱਤੀ ਜਾਵੇ, ਉਹ ਵੀ ਨਹੀਂ ਕਰਦੇ। ਉਹ ਵੀ ਕਹਿੰਦੇ ਜੀ ਜਿਸ ਤਰ੍ਹਾਂ ਅਸੀਂ ਚਾਹਾਂਗੇ ਉਸ ਤਰ੍ਹਾਂ ਹੋਣਾ। ਉਹ 12,000 ਕਹਿੰਦੇ ਤੇ ਹੈ, ਪਰ ਸਾਨੂੰ ਖਰਚਣ ਦੀ ਇਜਾਜ਼ਤ ਤੇ ਦਿਓ। ਉਹ ਲੋਕਾਂ ਦੀ ਦੁੱਖ ਦਰਦ ਦੇ ਵਿੱਚ ਕੰਮ ਤੇ ਆਵੇ। ਜੇ ਕਿਸੇ ਪਰਿਵਾਰ ਦੀ ਮੌਤ ਹੋਈ, ਉਹਦੇ ਪਰਿਵਾਰ ਨੂੰ ਫੰਡ ਤੇ ਦੇਣ ਦੀ ਇਜਾਜ਼ਤ ਦਿਓ। ਜੇ ਕਿਸੇ ਦੀ ਕੋਈ ਡੰਗਰਾਂ ਨੁਕਸਾਨ ਹੋਇਆ, ਉਹ ਨਹੀਂ ਦੇਣ ਦਿੰਦੇ। ਜੇ ਕਿਸੇ ਦੀ ਫਸਲ ਦਾ ਨੁਕਸਾਨ ਹੋਇਆ, ਉਹ ਨਹੀਂ ਦਿੰਦੇ। ਹੱਥ ਬੰਨ੍ਹ ਕੇ ਦਿਖਾਈ ਜਾ ਰਿਹਾ ਕਿ ਇੰਨਾ ਤੁਹਾਡੇ ਕੋਲ ਪਿਆ, ਇੰਨਾ ਤੁਹਾਡੇ ਕੋਲ ਪਿਆ। ਸੋ ਨੋਰਮਸ ਚੇਂਜ ਕਰਨ ਸਾਡੇ, ਉਹਨੂੰ ਸਾਨੂੰ ਕਿੰਨਾ ਟਾਈਮ ਲੱਗਣਾ ਪ੍ਰਧਾਨ ਮੰਤਰੀ ਜੀ ਨੂੰ? ਉਹਨੂੰ ਸਾਨੂੰ ਚੇਂਜ ਕਰਕੇ ਭੇਜੋ, ਅਸੀਂ ਪੰਜਾਬ ਦੇ ਲੋਕਾਂ ਦੇ ਕੰਮ ਲਿਆਈਏ, ਲੋਕਾਂ ਦੇ ਦੁੱਖ ਦਰਦ 'ਚ ਕੰਮ ਆਵੇ। ਸੋ ਉਹ ਵੀ ਹੱਥ ਬੰਨ੍ਹੇ ਹੋਏ ਆ ਜੀ।
ਹੋ ਸਕਦਾ ਹੈ ਕਿ, ਆਖਰੀ ਸਵਾਲ ਹੈ ਮੇਰਾ, ਹੋ ਸਕਦਾ ਹੈ ਕਿ ਕੁਝ ਤੁਹਾਡੀ ਜਿਹੜੇ ਕੱਲ੍ਹ ਹੋਇਆ ਇੱਕ ਪੂਰਾ ਦਾ ਪੂਰੀ ਕਨਵਰਸੇਸ਼ਨ ਜਾਂ ਜੋ ਵੀ, ਉਸ ਚੋਂ ਨਿਕਲ ਕੇ ਕੁਝ ਮੈਸੇਜ ਉਹਨਾਂ ਨੂੰ ਲੱਗਿਆ, ਕਿਉਂਕਿ ਅੱਜ ਗਵਰਨਰ ਸਾਹਿਬ CM ਸਾਹਿਬ ਨੂੰ ਮਿਲ ਕੇ ਆਏ ਨੇ ਹਸਪਤਾਲ ਦੇ ਵਿੱਚ, ਆ ਕੇ ਉਹਨਾਂ ਨੇ ਬਿਆਨ ਦਿੱਤਾ, ਬਾਹਰ ਆਪਣੀ ਸਟੇਟਮੈਂਟ ਦਿੱਤੀ ਹੈ ਕਿ ਇਹ ਤਾਂ ਸਿਰਫ ਇੱਕ ਟੋਕਨ ਮਨੀ ਹੈਗਾ, ਪੂਰਾ ਦਾ ਪੂਰਾ ਜਿਹੜਾ ਪੰਜਾਬ ਨੂੰ ਦਿੱਤਾ ਜਾਏਗਾ ਮੁਆਵਜ਼ਾ, ਜਿੰਨਾ ਵੀ ਜੋ ਵੀ ਬਣੇਗਾ।
ਸੋ ਮੈਂ ਫਿਰ ਕਹਿੰਦਾ, ਜੇ ਆਪਣੇ ਗਵਰਨਰ ਸਾਹਿਬ ਕਹਿ ਰਹੇ ਨੇ, ਮੈਂ ਆਪਣੀ ਬੇਇੱਜ਼ਤੀ ਵੀ ਐਕਸੈਪਟ ਕਰਨਾ, ਕੋਈ ਗੱਲ ਨਹੀਂ, ਜੋ ਕਰ ਗਏ ਕੋਈ ਨਹੀਂ, ਪਰ ਇਸ ਟਾਈਮ ਦੇ ਉੱਤੇ ਪੰਜਾਬ ਨੂੰ ਤੇ 1600 ਕਰੋੜ ਨਾਲ ਕੁਛ ਨਹੀਂ ਬਣਨਾ। ਜੇ ਟੋਕਨ ਮਨੀ ਕਹਿ ਕੇ ਗਏ ਨੇ ਤੇ ਅੱਜ ਅਨਾਉਂਸ ਕਰ ਦੇਣ, ਕੱਲ੍ਹ ਅਨਾਉਂਸ ਕਰ ਦੇਣ, ਹੋਰ ਭੇਜਣ। ਸੋ ਲੋੜ ਤੇ ਹੁਣ ਹੈ ਨਾ। ਜੇ ਅਸੀਂ 6 ਮਹੀਨੇ ਸਾਲ ਬਾਅਦ ਜਾ ਕੇ ਉਹਨਾਂ ਨੂੰ ਲੋੜ ਅੱਜ ਹੈ, ਅੱਜ ਉਹ ਭੁੱਖੇ ਮਰਨਗੇ, ਅੱਜ ਉਹਨਾਂ ਦੇ ਦੁੱਖ ਦਰਦ ਵਿੱਚ ਨਹੀਂ ਖੜਾਂਗੇ, ਅੱਜ ਉਹਨਾਂ ਪਰਿਵਾਰਾਂ ਨੇ ਘਰਾਂ ਦੀਆਂ ਛੱਤਾਂ ਨਹੀਂ ਪਵਾ ਕੇ ਦੇਵਾਂਗੇ, ਅੱਜ ਉਹਨਾਂ ਦੀ ਫਸਲ ਉਪਜਾਊ ਜੋ ਖੇਤੀ ਨਹੀਂ ਕਰਕੇ ਦੇਵਾਂਗੇ, ਤੇ ਕਦੋਂ ਕਦੋਂ ਉਹਨਾਂ ਨੂੰ ਪੈਸਾ ਦੇਵਾਂਗੇ? ਕੀ ਸਾਲ ਉਹਨਾਂ ਨੂੰ ਭੁੱਖੇ ਰੱਖਾਂਗੇ? ਸੋ ਅਸੀਂ ਤਾਂ ਮੁੱਖ ਮੰਤਰੀ ਸਾਹਿਬ ਨੇ 2 ਜਾਂ 3 ਦਿਨ ਚ ਬਾਹਰ ਠੀਕ ਹੋ ਕੇ ਆ ਜਾਣਾ, ਤੇ ਅਸੀਂ ਤਾਂ ਫਿਰ ਉਸੇ ਤਰ੍ਹਾਂ ਹੀ ਇਹਨਾਂ ਲੋਕਾਂ ਦੇ ਵਿੱਚ ਵੜ ਕੇ ਲੋਕਾਂ ਦੀ ਜਿਹੜੀ ਮੁਆਵਜ਼ਾ ਵੀ ਦੇਣਾ ਸ਼ੁਰੂਆਤ ਕਰਨੀ ਹੈ, ਲੋਕਾਂ ਦੀਆਂ ਫਸਲਾਂ ਉਪਜਾਊ ਖੇਤੀਆਂ ਕਰਨੀਆਂ, ਫਸਲਾਂ ਬੀਜਾਉਣੀਆਂ ਵੀ ਹੈ, ਘਰ ਵਾਸਤੇ ਇਹਨਾਂ ਨੂੰ ਫੰਡ ਦੇਣੇ ਆ, ਇਹਨਾਂ ਦੇ ਡੰਗਰਾਂ ਦੇ ਮੁਆਵਜ਼ੇ ਦੇਣੇ ਆ। ਤੇ ਕਦੋਂ ਦੇਵਾਂਗੇ? ਮੋਦੀ ਜੀ ਦਾ ਇੰਤਜ਼ਾਰ ਕਰਾਂਗੇ? ਨਹੀਂ, ਇਹ ਅਸੀਂ ਪੰਜਾਬ ਸਰਕਾਰ, ਆਮ ਆਦਮੀ ਪਾਰਟੀ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਹਾਂ, ਇਸੇ ਸੇਵਾ ਨਾਲ ਹੀ ਅਸੀਂ ਮੁੜ ਭੈਣ ਭਰਾਵਾਂ ਦੀ ਹੈਲਪ ਕਰਾਂਗੇ। ਤੋਂ ਪ੍ਰਧਾਨ ਮੰਤਰੀ ਜੀ ਜਿਹੜਾ ਕੱਲ੍ਹ ਅਪਮਾਨ ਕਰਕੇ ਗਏ ਨੇ, ਹਾਸਾ ਮਜ਼ਾਕ ਕਰਕੇ ਗਏ ਨੇ ਪੰਜਾਬੀਆਂ ਦਾ, ਸੋ ਊਠ ਦੇ ਮੂੰਹ 'ਚ ਜੀਰਾ ਦੇਣ ਦੇ ਬਰਾਬਰ ਹੈ। ਸੋ ਬਹੁਤ ਮਾੜੀ ਗੱਲ ਹੈ ਪ੍ਰਧਾਨ ਮੰਤਰੀ ਜੀ, ਇਸ ਤਰ੍ਹਾਂ ਪੰਜਾਬ 'ਚ ਆ ਕੇ ਪੰਜਾਬੀਆਂ ਦਾ ਅਪਮਾਨ ਨਹੀਂ ਕਰਨਾ ਚਾਹੀਦਾ ਸੀ।
ਧੰਨਵਾਦ ਜੀ। ਹਰਦੀਪ ਸਿੰਘ ਮੁੰਡੀਆਂ ਜਿਹੜੇ ਨੇ ਕੈਬਨਿਟ ਮਿਨਿਸਟਰ ਸਾਡੇ ਨਾਲ ਸੀਗੇ, ਉਹਨਾਂ ਨਾਲ ਸਾਡੇ ਨਾਲ ਗੱਲਬਾਤ ਕੀਤੀ ਹੈ। ਕਹਿੰਦੇ ਜੀ ਇੱਕ ਮਜ਼ਾਕ ਜਿਹਾ ਕਰਕੇ ਗਏ ਨੇ, ਸੈਟੀਸਫਾਈਡ ਨਹੀਂ ਹੈਗੀ ਜਿਹੜੀ ਮੰਤਰੀ ਨੇ ਔਰ ਈਵਨ ਆਮ ਆਦਮੀ ਪਾਰਟੀ ਦੀ ਸਰਕਾਰ ਸੈਟੀਸਫਾਈਡ ਨਹੀਂ ਹੈਗੇ। ਕਹਿੰਦੇ ਜੀ 1600 ਕਰੋੜ ਰੁਪਇਆ ਜਿਹੜਾ ਦਿੱਤਾ ਗਿਆ ਉਹ ਇੱਕ ਤਰ੍ਹਾਂ ਦਾ ਮਜ਼ਾਕ ਹੈਗਾ। ਜਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਹੜ੍ਹਾਂ ਦੇ ਨਾਲ ਇਸ ਟਾਈਮ ਨੁਕਸਾਨ ਹੋਇਆ ਉਹ ਬਹੁਤ ਵੱਡਾ ਹੈਗਾ। ਪਰ ਉਸ ਦੇ ਨਾਲ ਹੀ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਜਿਸ ਤਰੀਕੇ ਦੇ ਨਾਲ ਮੈਨੂੰ ਕੱਲ੍ਹ ਸਪੈਸ਼ਲ ਕਿਹਾ ਗਿਆ ਕਿ ਤੁਹਾਨੂੰ ਹਿੰਦੀ ਨਹੀਂ ਆਉਂਦੀ ਔਰ ਮੈਂ ਤੁਹਾਨੂੰ ਦੱਸਿਆ ਤਾਂ ਹੈਗਾ, ਪਰ ਉਹ ਕਹਿੰਦੇ ਮੈਂ ਹਿੰਦੀ 'ਚ ਬੋਲ ਰਿਹਾ ਸੀ ਔਰ ਉਹਦੇ ਬਾਵਜੂਦ ਵੀ ਇਸ ਤਰੀਕੇ ਦੇ ਨਾਲ ਜਿਹੜੀ ਪ੍ਰਧਾਨ ਮੰਤਰੀ ਦਾ ਜਿਹੜਾ ਇੱਕ ਗੱਲ ਕਰਨੀ ਸੀਗੀ ਉਹ ਕਾਫੀ ਉਹਨਾਂ ਨੂੰ ਤਕਲੀਫ ਦਿੱਤੀ, ਉਸ ਚੀਜ਼ ਨੇ ਕਾਫੀ ਦੁੱਖ ਦਿੱਤਾ। ਪਰ ਉਸ ਦੇ ਬਾਵਜੂਦ ਕਹਿੰਦੇ ਮੈਂ ਕੋਈ ਗੱਲ ਨਹੀਂ, ਮੈਂ ਇਸ ਗੱਲ ਨੂੰ ਵੀ ਭੁੱਲਣ ਨੂੰ ਤਿਆਰ ਹੈਗਾ ਜੇ ਕੇਂਦਰ ਜਿਹੜਾ ਹੈ ਪੰਜਾਬ ਦੀ ਬਾਂਹ ਫੜਦਾ ਹੈ ਔਰ ਕੋਈ ਰਿਲੀਫ ਹੋਰ ਵੀ ਦਿੰਦਾ ਹੈ, ਜਦੋਂ ਕਿ ਹੁਣ ਅੱਜ ਲੋੜ ਹੈਗੀ ਹੈ ਉਸ ਰਿਲੀਫ ਦੀ, ਜੇ ਉਹ ਦਿੰਦਾ ਹੈ ਤਾਂ ਉਹਦੇ ਲਈ ਮੈਂ ਉਹਨਾਂ ਦਾ ਡੈਫੀਨੇਟਲੀ ਜੋ ਮੇਰੇ ਨਾਲ ਕੱਲ੍ਹ ਮਤਲਬ ਗੱਲ ਹੋਈ, ਜੋ ਮੈਨੂੰ ਦੁੱਖ ਜਾਂ ਠੇਸ ਪਹੁੰਚੀ ਹੈ ਉਹ ਮੈਂ ਭੁੱਲਣ ਨੂੰ ਵੀ ਤਿਆਰ ਹਾਂ। ਕੈਮਰਾ ਪਰਸਨ ਸਰਬਜੀਤ ਦੇ ਨਾਲ ਬਿੰਦੂ ਸਿੰਘ, ਚੰਡੀਗੜ੍ਹ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।